ਹਰ ਬੰਦਾ ਗੱਲਾਂ ਕਰਦਾ ਏ, ਗੱਲਾਂ ਬਿਨਾਂ ਨਹੀਂ ਕਿਸੇ ਦਾ ਸਰਦਾ ਏ। ਪਰ ਕੁਝ ਗੱਲਾਂ ਮਿੱਠੀਆਂ ਹੁੰਦੀਆਂ ਨੇ, ਕੁਝ ਗੱਲਾਂ ਖਾਰੀਆਂ ਹੁੰਦੀਆਂ ਨੇ, ਕੁਝ ਗੱਲਾਂ ਚੰਗੀਆਂ ਹੁੰਦੀਆਂ ਨੇ, ਕੁਝ ਗੱਲਾਂ ਮਾੜੀਆਂ ਹੁੰਦੀਆਂ ਨੇ, ਕੁਝ ਗੱਲਾਂ ਮਤਲਬ ਦੀਆਂ ਹੁੰਦੀਆਂ ਨੇ, ਕੁਝ ਗੱਲਾਂ ਬੇਮਤਲਬ ਹੁੰਦੀਆਂ ਨੇ, ਕੁਝ ਗੱਲਾਂ ਕਿਸੇ ਨੂੰ ਸਤਾਉਂਦੀਆਂ ਨੇ, ਕੁਝ ਗੱਲਾਂ ਕਿਸੇ ਨੂੰ ਖੁਸ਼ੀ ਪਹੁੰਚਾਉਂਦੀਆਂ ਨੇ, ਕੁਝ ਗੱਲਾਂ ਮਨ ਬਹਿਲਾਉਂਦੀਆਂ ਨੇ, ਕਈ ਗੱਲਾਂ ਬੰਦੇ ਨੂੰ ਸਤਾਉਂਦੀਆਂ ਨੇ। ਗੱਲਾਂ ਤਾਂ ਗੱਲਾਂ ਹੁੰਦੀਆਂ ਨੇ, ਗੱਲਾਂ ਬਿਨਾਂ ਨਹੀਂ ਕਿਸੇ ਦਾ ਸਰਦਾ ਏ। ਹਰ ਬੰਦਾ ਗੱਲਾਂ ਕਰਦਾ, ਹਰ ਬੰਦਾ ਹੀ ਗੱਲਾਂ ਕਰਦਾ ਹੈ ਤੇ ਗੱਲਾਂ ਬਿਨਾਂ ਨਹੀਂ ਕਿਸੇ ਦਾ ਸਰਦਾ ਏ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਵੇਖਣ ਲਈ।